ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਧੀ ਵੱਲੋਂ ਮਾਂ ਨੂੰ ਕੀਤੇ ਫੋਨ ਦੀ ਇੱਕ ਦਰਦ ਭਰੀ ਕਹਾਣੀ। ਚਲੋ ਸ਼ੁਰੂ ਕਰਦੇ ਹਾਂ। ਹੈਲੋ ਮੰਮੀ, ਕੀ ਹਾਲ ਆ? ਸਿਹਤ ਠੀਕ ਆ ਤੇਰੀ? ਵੀਰ ਜੀ ਕਿੱਥੇ ਆ ਤੇ ਭਾਬੀ, ਬੱਚੇ ਸਾਰੇ ਠੀਕ ਆ? ਵੀਰ ਜੀ ਤਾਂ ਮੈਨੂੰ ਭੁੱਲ ਹੀ ਗਏ, ਕਦੇ ਵੀ ਫੋਨ ਨਹੀਂ ਕਰਦੇ ਤੇ ਮੇਰੇ ਫੋਨ ਕਰਨ ਤੇ ਵੀ ਉਹ ਬਿਜ਼ੀ ਰਹਿੰਦੇ ਆ। ਰਾਜਦੀਪ ਨੇ ਫੋਨ ਕਰਕੇ ਆਪਣੀ ਮੰਮੀ ਨੂੰ ਪੁੱਛਿਆ। ਹਾਂ ਪੁੱਤ, ਮੈਂ ਠੀਕ ਆਂ, ਬਾਕੀ ਸਾਰੇ ਵੀ ਠੀਕ ਨੇ। ਗੁਰਜੋਤ ਅੱਜ ਕੱਲ੍ਹ ਬਹੁਤ ਬਿਜ਼ੀ ਰਹਿੰਦਾ, ਬਸ ਤੇਰੀ ਯਾਦ ਆਉਂਦੀ ਰਹਿੰਦੀ ਆ, ਤੈਨੂੰ ਮਿਲਣ ਨੂੰ ਦਿਲ ਕਰਦਾ, ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਰਹਿ ਗਈ ਆ, ਅੱਖਾਂ ਬੰਦ ਹੋਣ ਤੋਂ ਪਹਿਲਾਂ ਮਿਲ ਜਾ ਧੀਏ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੰਮੀ, ਜੇ ਮੈਂ ਤੈਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਬਣੂ? ਤੂੰ ਕਦੇ ਸੋਚਿਆ ਕਿ ਜੇ ਤੈਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਦਿਲ ਦੀਆਂ ਗੱਲਾਂ ਕਿਹਦੇ ਨਾਲ ਕਰਿਆ ਕਰਾਂਗੀ? ਮੰਮੀ, ਇੱਕ ਤੂੰ ਹੀ ਤਾਂ ਹੈ ਜਿਹਦੇ ਨਾਲ ਮੈਂ ਬਿਨਾਂ ਡਰ ਸਾਰੀਆਂ ਗੱਲਾਂ ਕਰ ਲੈਂਦੀ ਆਂ। ਫੋਨ ਤੇ ਗੱਲ ਕਰਦੀ ਕਰਦੀ ਰਾਜਦੀਪ ਦਾ ਗੱਚ ਭਰ ਆਇਆ। ਓਹੋ, ਤੂੰ ਤਾਂ ਰੋ ਹੀ ਪਈ, ਮੈਂ ਬਿਨਾਂ ਮਿਲੇ ਤੈਨੂੰ ਕਿਤੇ ਨਹੀਂ ਮਰਨ ਵਾਲੀ। ਤੂੰ ਮੇਰੀ ਟੈਨਸ਼ਨ ਨਾ ਲੈ। ਇਹ ਦੱਸ ਮੇਰੇ ਦੋਹਤੀ ਦੋਹਤਾ ਕਿਵੇਂ ਆ, ਠੀਕ ਆ? ਮੰਮੀ, ਰੀਤੂ ਤਾਂ ਕਹਿੰਦੀ ਆ ਕਿ ਇੱਕ ਵਾਰ ਅਸੀਂ ਛੁੱਟੀਆਂ ਵਿੱਚ ਨਾਨਕੇ ਜ਼ਰੂਰ ਜਾਣਾ। ਪੁੱਤ, ਮੇਰਾ ਵੀ ਬੜਾ ਜੀਅ ਕਰਦਾ ਤੈਨੂੰ ਮਿਲਣ ਨੂੰ, ਸਾਲ ਹੋ ਗਿਆ ਤੁਹਾਨੂੰ ਮਿਲਿਆਂ ਨੂੰ। ਮੰਮੀ, ਤੂੰ ਤਾਂ ਜਾਣਦੀ ਹੀ ਆ ਮੇਰੀ ਸੱਸ ਨੂੰ ਜਦੋਂ ਦਾ ਪੈਰਾਲਾਈਜ਼ ਅਟੈਕ ਆਇਆ ਉਸ ਤੋਂ ਉੱਠਿਆ ਬੈਠਿਆ ਨਹੀਂ ਜਾਂਦਾ ਤੇ ਵੈਸੇ ਵੀ ਆਪਣਾ ਪਿੰਡ ਬਹੁਤ ਦੂਰ ਆ। ਮੈਂ ਇੱਕ ਦਿਨ ਵਿੱਚ ਮਿਲ ਕੇ ਵਾਪਸ ਵੀ ਨਹੀਂ ਆ ਸਕਦੀ, ਤੇਰੇ ਤੋਂ ਵੀ ਨਹੀਂ ਆਇਆ ਜਾਂਦਾ, ਮੈਂ ਕੀ ਕਰਾਂ? ਚੱਲ ਮੰਮੀ ਛੱਡ ਤੂੰ, ਜੇ ਭਾਬੀ ਜਾਂ ਵੀਰਾ ਕੋਲ ਆ ਤਾਂ ਗੱਲ ਕਰਾ ਦੇ, ਬਹੁਤ ਦਿਨ ਹੋ ਗਏ ਆ ਉਹਨਾਂ ਨਾਲ ਗੱਲ ਕੀਤਿਆਂ। ਰਾਜਦੀਪ, ਤੇਰੀ ਭਾਬੀ ਰਸੋਈ 'ਚ ਕੰਮ ਕਰ ਰਹੀ ਆ, ਬਾਅਦ ਵਿੱਚ ਗੱਲ ਕਰ ਲਈਂ। ਚੱਲ ਠੀਕ ਆ ਪੁੱਤ, ਤੂੰ ਆਪਣੀ ਸੱਸ ਦਾ ਚੰਗੀ ਤਰ੍ਹਾਂ ਧਿਆਨ ਰੱਖ, ਆਪਣਾ ਤੇ ਬੱਚਿਆਂ ਦਾ ਵੀ ਧਿਆਨ ਰੱਖ। ਮੰਮੀ ਨੂੰ ਮੰਮੀ ਤੂੰ ਵੀ ਆਪਣਾ ਧਿਆਨ ਰੱਖੀਂ, ਮੈਂ ਫੋਨ ਕੱਟਦੀ ਆਂ। ਫੋਨ ਤੇ ਗੱਲ ਕਰਦੇ ਰਾਜਦੀਪ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੰਮੀ ਕੋਈ ਗੱਲ ਲੁਕੋ ਰਹੀ ਆ। ਅੱਜ ਫੇਰ ਮੰਮੀ ਨੇ ਭਾਬੀ ਨਾਲ ਗੱਲ ਕਰਨ ਤੇ ਬਹਾਨਾ ਬਣਾ ਦਿੱਤਾ। ਇਹ ਗੱਲ ਸੋਚਦੇ ਸੋਚਦੇ ਰਾਜਦੀਪ ਫੋਨ ਕੱਟਣ ਹੀ ਲੱਗੀ ਸੀ ਕਿ ਉਸਨੂੰ ਆਪਣੀ ਭਾਬੀ ਦੇ ਉੱਚੀ ਉੱਚੀ ਬੋਲਣ ਦੀ ਆਵਾਜ਼ ਆਈ। ਸ਼ਾਇਦ ਬਲਵੀਰ ਕੌਰ ਆਪਣਾ ਫੋਨ ਕੱਟਣਾ ਭੁੱਲ ਗਈ ਸੀ। ਭਾਬੀ ਕਹਿ ਰਹੀ ਸੀ, ਕਰ ਲਈਆਂ ਧੀ ਨਾਲ ਚੁਗਲੀਆਂ, ਪੈ ਗਈ ਕਲੇਜੇ ਠੰਡ ਜਾਂ ਕੁਝ ਹੋਰ ਰਹਿ ਗਿਆ, ਉਹ ਵੀ ਕਰ ਲੈਂਦੀ, ਮੇਰੇ ਆਉਂਦੇ ਹੀ ਫੋਨ ਕਿਉਂ ਰੱਖ ਦਿੱਤਾ? ਤੈਨੂੰ ਲੱਗਿਆ ਕਿਤੇ ਮੈਂ ਸੁਣ ਨਾ ਲਵਾਂ? ਮੈਂ ਸਭ ਜਾਣਦੀ ਆਂ। ਇਸ ਤਰ੍ਹਾਂ ਆਪਣੀ ਮਾਂ ਨੂੰ ਉਲਟਾ ਸਿੱਧਾ ਸਿਖਾ ਕੇ ਘਰ ਖਰਾਬ ਕਰਨ ਵਾਲੀਆਂ ਕੁੜੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆਂ। ਜਦੋਂ ਦੇਖੋ ਬਿਨਾਂ ਗੱਲੋਂ ਰੋਂਦੀ ਰਹਿੰਦੀ ਹੈ। ਭਾਬੀ ਦੀਆਂ ਗੱਲਾਂ ਸੁਣ ਕੇ ਰਾਜਦੀਪ ਦਾ ਦਿਲ ਕੀਤਾ ਕਿ ਜੇ ਕੋਲ ਹੋਵੇ ਤਾਂ ਇੱਕ ਜ਼ੋਰ ਨਾਲ ਚਪੇੜ ਉਸਦੇ ਮੂੰਹ ਤੇ ਮਾਰੇ ਤੇ ਨਾਲੇ ਇਹ ਪੁੱਛੇ ਕਿ ਉਹ ਆਪਣੀ ਮਾਂ ਨੂੰ ਫੋਨ ਕਿਉਂ ਕਰਦੀ ਆ, ਇਹ ਉਸਦੀ ਵਜ੍ਹਾ ਕਰਕੇ ਉਸਦੇ ਭਰਾ ਅੱਡ ਹੋ ਗਏ ਤੇ ਹਮੇਸ਼ਾ ਲਈ ਉਸਦੇ ਦਿਮਾਗ ਵਿੱਚੋਂ ਇਹ ਗੱਲਾਂ ਕੱਢ ਦਿਆਂ। ਉਸਨੇ ਸੋਚਿਆ ਕਿ ਮੈਂ ਅੱਜ ਰਾਤ ਨੂੰ ਵੀਰ ਜੀ ਨਾਲ ਗੱਲ ਕਰਾਂਗੀ। ਦਰਅਸਲ ਰਾਜਦੀਪ ਉਸ ਟਾਈਮ ਛੋਟੀ ਜਿਹੀ ਸੀ ਜਦੋਂ ਉਸਦੇ ਪਾਪਾ ਦੀ ਮੌਤ ਹੋ ਗਈ ਸੀ ਤੇ ਰਾਜਦੀਪ ਦੀ ਮੰਮੀ ਨੇ ਹੀ ਉਹਨਾਂ ਦੋਨਾਂ ਭੈਣ ਭਰਾਵਾਂ ਨੂੰ ਕੱਪੜੇ ਸਿਲਾਈ ਕਰਕੇ ਪਾਲਿਆ ਤੇ ਪੜ੍ਹਾਇਆ ਲਿਖਾਇਆ ਸੀ। ਮਾਂ ਪਿਓ ਦੋਨਾਂ ਦਾ ਫਰਜ਼ ਨਿਭਾਇਆ ਸੀ। ਬਲਵੀਰ ਕੌਰ ਨੇ ਬੜੇ ਪਿਆਰ ਨਾਲ ਰਾਜਵੰਤ ਨੂੰ ਆਪਣੀ ਨੂੰਹ ਦੇ ਰੂਪ ਵਿੱਚ ਚੁਣਿਆ ਸੀ, ਪਰ ਸਿੱਧੀ ਸਾਦੀ ਭਲੀ ਮਾਨਸ ਬਲਵੀਰ ਕੌਰ ਨੂੰ ਨੂੰਹ ਬੜੀ ਚੁਸਤ ਚਲਾਕ ਮਿਲੀ। ਉਹ ਘਰ ਦਾ ਕੋਈ ਕੰਮ ਨਾ ਕਰਦੀ, ਰੋਜ਼ ਕੋਈ ਨਾ ਕੋਈ ਬਿਮਾਰੀ ਦਾ ਬਹਾਨਾ ਬਣਾ ਕੇ ਬੈੱਡ ਤੇ ਪਈ ਰਹਿੰਦੀ ਤੇ ਗੁਰਜੋਤ ਨੂੰ ਉਸਦੀ ਮਾਂ ਤੇ ਭੈਣ ਦੇ ਖਿਲਾਫ ਭੜਕਾਉਂਦੀ ਰਹਿੰਦੀ। ਘਰ ਦਾ ਸਾਰਾ ਕੰਮ ਦੋਵੇਂ ਮਾਂ ਧੀ ਹੀ ਕਰਦੀਆਂ। ਬਲਵੀਰ ਕੌਰ ਇਸ ਕਰਕੇ ਚੁੱਪ ਰਹਿੰਦੀ ਕਿ ਧੀ ਦਾ ਵਿਆਹ ਕਰ ਲਵਾਂ ਤੇ ਘਰ ਦੀ ਸ਼ਾਂਤੀ ਬਣੀ ਰਹੇ। ਕੋਈ ਵੀ ਗੱਲ ਹੁੰਦੀ ਤਾਂ ਉਹ ਰਾਜਦੀਪ ਨੂੰ ਹੀ ਸਮਝਾਉਂਦੀ। ਪਰ ਇਸ ਤਰ੍ਹਾਂ ਹੀ ਰਾਜਦੀਪ ਦਾ ਵਿਆਹ ਹੋ ਗਿਆ। ਉਹ ਆਪਣੇ ਸਹੁਰੇ ਘਰ ਚਲੀ ਗਈ। ਰਾਜਵੀਤ ਰਾਜਵੰਤ ਨੂੰ ਆਪਣੀ ਸੱਸ ਦਾ ਰਾਜਦੀਪ ਨਾਲ ਗੱਲਾਂ ਕਰਨਾ ਵੀ ਚੰਗਾ ਨਹੀਂ ਲੱਗਦਾ ਸੀ। ਤਾਂ ਉਸ ਦਿਨ ਰਾਤ ਨੂੰ ਦਸ ਵਜੇ ਗੁਰਜੋਤ ਨੇ ਰਾਜਦੀਪ ਨੂੰ ਫੋਨ ਕੀਤਾ। ਆਪਣੇ ਭਰਾ ਦਾ ਨੰਬਰ ਦੇਖ ਕੇ ਰਾਜਦੀਪ ਨੇ ਫੋਨ ਚੁੱਕ ਲਿਆ। ਬਿਨਾਂ ਹਾਲ ਚਾਲ ਪੁੱਛੇ ਉਸਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਚੰਗਾ ਹੋਇਆ ਵੀਰ ਜੀ ਤੁਸੀਂ ਫੋਨ ਕਰ ਲਿਆ, ਮੈਂ ਅੱਜ ਤੁਹਾਨੂੰ ਫੋਨ ਕਰਨ ਹੀ ਵਾਲੀ ਸੀ। ਸਵੇਰੇ ਹੀ ਮੈਂ ਮੰਮੀ ਨਾਲ ਗੱਲ ਕੀਤੀ ਸੀ ਤੇ ਉਹ ਕਹਿ ਰਹੀ ਸੀ। ਵਿੱਚੋਂ ਹੀ ਰਾਜਦੀਪ ਦੀ ਗੱਲ ਕੱਟਦੀ ਗੁਰਜੋਤ ਨੇ ਕਿਹਾ, ਰਾਜਦੀਪ, ਮੰਮੀ ਆਪਾਂ ਨੂੰ ਛੱਡ ਕੇ ਚਲੀ ਗਈ। ਕੀ ਕਹਿ ਰਹੇ ਹੋ ਵੀਰ ਜੀ, ਇਹ ਕਿਵੇਂ ਹੋ ਸਕਦਾ? ਸਵੇਰੇ ਤਾਂ ਮੈਂ ਗੱਲ ਕੀਤੀ ਸੀ, ਮੰਮੀ ਬਿਲਕੁਲ ਠੀਕ ਸੀ, ਫਿਰ ਅਚਾਨਕ ਕੀ ਹੋ ਗਿਆ? ਮੰਮੀ ਨੂੰ ਰਾਜਦੀਪ ਦੀਆਂ ਧਾਹਾਂ ਮਾਰ ਕੇ ਰੋਣ ਲੱਗ ਪਈ। ਉਸ ਦੇ ਹੱਥਾਂ ਵਿੱਚੋਂ ਫੋਨ ਹੇਠਾਂ ਡਿੱਗ ਪਿਆ। ਰਾਜਦੀਪ ਦੀ ਆਵਾਜ਼ ਸੁਣ ਕੇ ਉਸ ਦਾ ਘਰ ਵਾਲਾ ਭੱਜ ਕੇ ਆਇਆ ਤੇ ਰਾਜਦੀਪ ਨੂੰ ਸੰਭਾਲਿਆ ਤੇ ਫੋਨ ਹੇਠੋਂ ਚੁੱਕ ਕੇ ਰਾਜਦੀਪ ਦੇ ਪਤੀ ਨੇ ਕਿਹਾ ਕਿ ਸ਼ਾਮ ਤੱਕ ਅਸੀਂ ਇੱਥੇ ਪਹੁੰਚ ਜਾਵਾਂਗੇ, ਉਦੋਂ ਤੱਕ ਤੁਸੀਂ ਮੰਮੀ ਜੀ ਦਾ ਸੰਸਕਾਰ ਨਾ ਕਰਿਓ। ਸ਼ਾਮ ਨੂੰ ਪੰਜ ਵਜੇ ਰਾਜਦੀਪ ਤੇ ਉਸ ਦਾ ਪਰਿਵਾਰ ਉੱਥੇ ਪਹੁੰਚ ਗਿਆ, ਪਰ ਰਾਜਦੀਪ ਦੇ ਆਉਣ ਤੋਂ ਪਹਿਲਾਂ ਹੀ ਗੁਰਜੋਤ ਨੇ ਆਪਣੀ ਮਾਂ ਦਾ ਸੰਸਕਾਰ ਕਰ ਦਿੱਤਾ ਸੀ। ਜਦੋਂ ਘਰ ਆ ਕੇ ਮਾਂ ਦੇ ਸੰਸਕਾਰ ਦਾ ਰਾਜਦੀਪ ਨੂੰ ਪਤਾ ਲੱਗਾ ਤਾਂ ਉਹ ਬਹੁਤ ਰੋਂਦੇ ਹੋਏ ਬਸ ਇੰਨਾ ਹੀ ਕਹਿ ਰਹੀ ਸੀ ਕਿ ਇੰਨੀ ਵੀ ਕੀ ਜਲਦੀ ਸੀ ਵੀਰ ਜੀ, ਘੱਟ ਤੋਂ ਘੱਟ ਮੇਰੀ ਉਡੀਕ ਤਾਂ ਕਰ ਲੈਂਦੇ, ਮੈਂ ਆਖਰੀ ਵਾਰ ਤਾਂ ਆਪਣੀ ਮਾਂ ਨੂੰ ਦੇਖ ਲੈਂਦੀ। ਆਪਣੀ ਮਾਂ ਬਿਨਾਂ ਅੱਜ ਉਸ ਨੂੰ ਉਹੀ ਘਰ ਬੇਗਾਨਾ ਲੱਗ ਰਿਹਾ ਸੀ। ਉਹ ਇਕੱਲੀ ਰੋ ਰਹੀ ਸੀ।
ਘਰ ਉਸ ਦੀ ਭਾਬੀ ਉਸ ਦੇ ਕੋਲ ਨਾ ਆਈ। ਗੁਰਜੋਤ ਨੇ ਬਸ ਇੰਨਾ ਹੀ ਆਪਣੀ ਭੈਣ ਨੂੰ ਕਿਹਾ ਕਿ ਰੱਬ ਦੇ ਅੱਗੇ ਕਿਸੇ ਦਾ ਜ਼ੋਰ ਆ? ਸਾਰਿਆਂ ਨੇ ਇੱਕ ਦਿਨ ਜਾਣਾ। ਰਾਜਦੀਪ ਸੋਚਾਂ ਵਿੱਚ ਬੈਠੀ ਸੀ ਕਿ ਆਖ਼ਰ ਇਹੋ ਜਿਹੀ ਕਿਹੜੀ ਗੱਲ ਹੋ ਗਈ, ਮੰਮੀ ਨੇ ਸਵੇਰੇ ਤਾਂ ਮੇਰੇ ਨਾਲ ਵਧੀਆ ਗੱਲ ਕੀਤੀ ਸੀ, ਅਚਾਨਕ ਉਸਨੂੰ ਕੀ ਹੋ ਗਿਆ। ਉਸਦਾ ਦਿਲ ਵਾਰ-ਵਾਰ ਕਰ ਰਿਹਾ ਸੀ ਕਿ ਉਹ ਆਪਣੇ ਭਰਾ-ਭਰਜਾਈ ਨੂੰ ਇਹ ਗੱਲ ਪੁੱਛੇ ਕਿ ਉਸਦੇ ਆਉਣ ਤੋਂ ਪਹਿਲਾਂ ਉਹਨਾਂ ਨੇ ਮਾਂ ਦਾ ਸੰਸਕਾਰ ਕਿਉਂ ਕਰ ਦਿੱਤਾ। ਆਖ਼ਰੀ ਵਾਰ ਵੀ ਮੈਨੂੰ ਮੂੰਹ ਨਾ ਦੇਖਣ ਦਿੱਤਾ, ਕਿਉਂ ਇੰਨੀ ਜਲਦੀ ਉਹਨਾਂ ਨੇ ਸੰਸਕਾਰ ਕਰ ਦਿੱਤਾ। ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਲੀ ਮੇਰੀ ਮਾਂ ਅਚਾਨਕ ਇੰਨੀ ਕਮਜ਼ੋਰ ਕਿਵੇਂ ਹੋ ਗਈ। ਕਿਤੇ ਨਾ ਕਿਤੇ ਰਾਜਦੀਪ ਦਾ ਦਿਲ ਇਸ ਦੀ ਵਜ੍ਹਾ ਵੀ ਚੰਗੀ ਤਰ੍ਹਾਂ ਜਾਣਦੀ ਸੀ। ਉਹ ਜਾਣਦੀ ਸੀ ਕਿ ਉਸਦੀ ਸਵਾਭੀਮਾਨੀ ਮਾਂ ਨੇ ਹਰ ਇੱਕ ਰਿਸ਼ਤਾ ਬੜੀ ਇਮਾਨਦਾਰੀ ਨਾਲ ਨਿਭਾਇਆ। ਜ਼ਿੰਦਗੀ ਦੀਆਂ ਔਖੀਆਂ ਤੋਂ ਔਖੀਆਂ ਪਰੇਸ਼ਾਨੀਆਂ ਨਾਲ ਉਹ ਲੜੀ। ਮੁਸ਼ਕਲ ਘੜੀਆਂ ਦੀ ਜ਼ਿੰਦਗੀ ਵਿੱਚ ਬਹੁਤ ਆਈਆਂ, ਪਰ ਉਹ ਇਹਨਾਂ ਮੁਸ਼ਕਲਾਂ ਅੱਗੇ ਕਦੇ ਨਹੀਂ ਹਾਰੀ। ਉਸ ਨੇ ਬਹੁਤ ਮਿਹਨਤ ਕੀਤੀ ਤੇ ਆਪਣੀ ਜ਼ਿੰਦਗੀ ਵਿੱਚ ਆਪਣੇ ਬੱਚਿਆਂ 'ਤੇ ਨਿਛਾਵਰ ਕਰ ਦਿੱਤੀ। ਵੀਰ ਜੀ ਦੇ ਵਿਆਹ ਤੋਂ ਮਗਰੋਂ ਵੀ ਘਰ ਵਿੱਚ ਸ਼ਾਂਤੀ ਬਣੀ ਰਹੇ। ਉਸ ਨੇ ਉਹਨਾਂ ਦੇ ਕਹੇ ਮੁਤਾਬਕ ਘਰ ਦੇ ਕੰਮ ਵੀ ਕੀਤੇ। ਕਿਸੇ ਨੂੰ ਅੱਗੇ ਨਹੀਂ ਬੋਲੀ। ਜਦੋਂ ਤੱਕ ਹੱਥ ਪੈਰ ਚੱਲਦੇ ਸੀ, ਉਹ ਕਿਸੇ 'ਤੇ ਬੋਝ ਨਹੀਂ ਬਣੀ। ਹੁਣ ਜਦੋਂ ਉਸਦਾ ਸਰੀਰ ਕਮਜ਼ੋਰ ਹੋ ਗਿਆ ਸੀ ਤਾਂ ਉਸਨੂੰ ਸਹਾਰੇ ਦੀ ਜ਼ਰੂਰਤ ਸੀ। ਦਿਖਾਵੇ ਲਈ ਭਾਬੀ ਨੇ ਉਸਨੂੰ ਆਪਣੇ ਨਾਲ ਰੱਖਿਆ ਤਾਂ ਸੀ, ਪਰ ਉਸਦੇ ਇੰਨੀਆਂ ਬੰਦਸ਼ਾਂ ਲਾ ਦਿੱਤੀਆਂ ਕਿ ਉਸਨੂੰ ਬਿਨਾਂ ਗਲਤੀ ਦੇ ਸਜ਼ਾ ਦੇ ਦਿੱਤੀ। ਇਹੀ ਸੋਚ-ਸੋਚ ਕੇ ਰਾਜਦੀਪ ਰੋ ਰਹੀ ਸੀ। ਉਸ ਦੇ ਘਰੇ ਝਾੜੂ ਪੋਚਾ ਲਾਉਣ ਵਾਲੀ ਸ਼ਾਂਤੀ ਰਾਜਦੀਪ ਕੋਲ ਆਈ ਤੇ ਕਹਿੰਦੀ, ਬੇਟਾ ਰੋ ਨਾ, ਚੰਗਾ ਹੋਇਆ ਤੇਰੀ ਮਾਂ ਕੈਦ 'ਚੋਂ ਛੁੱਟ ਗਈ, ਨਹੀਂ ਤਾਂ ਤੇਰੀ ਭਾਬੀ ਤਾਂ ਹਮੇਸ਼ਾ ਉਸਨੂੰ ਇਹੀ ਕਹਿੰਦੀ ਰਹਿੰਦੀ ਕਿ ਇਹ ਨਾ ਪਾ, ਇਹ ਨਾ ਖਾ, ਇੱਧਰ ਨਾ ਜਾ, ਉੱਧਰ ਨਾ ਜਾ। ਇੱਥੋਂ ਤੱਕ ਕਿ ਉਸਨੂੰ ਮੇਰੇ ਨਾਲ ਵੀ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਬਸ ਉਹ ਆਪਣੇ ਕਮਰੇ ਤੱਕ ਹੀ ਸੀਮਤ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਨਾਲ ਲੜਦੀ ਰਹਿੰਦੀ। ਉਸ ਨੂੰ ਹਮੇਸ਼ਾ ਇਹੀ ਜਤਾਉਂਦੀ ਰਹਿੰਦੀ ਕਿ ਤੈਨੂੰ ਘਰੇ ਰੱਖ ਕੇ ਅਸੀਂ ਤੇਰੇ 'ਤੇ ਬਹੁਤ ਵੱਡਾ ਅਹਿਸਾਨ ਕਰ ਰਹੇ ਆਂ, ਨਹੀਂ ਤਾਂ ਹੋਰ ਕੋਈ ਹੁੰਦਾ ਤਾਂ ਤੈਨੂੰ ਕਦੋਂ ਦਾ ਬਿਰਧ ਆਸ਼ਰਮ ਛੱਡ ਆਉਂਦਾ। ਪੁੱਤ, ਜਦੋਂ ਵੀ ਤੇਰਾ ਫੋਨ ਆਉਂਦਾ ਸੀ ਤਾਂ ਉਹ ਲੜਾਈ ਕਰਦੀ ਸੀ, ਕਿੰਨਾ ਕੁਝ ਉਲਟਾ-ਪੁਲਟਾ ਬੋਲ ਕੇ ਉਸਨੂੰ ਸੁਣਾਉਂਦੀ। ਉਸਨੂੰ ਤਾਂ ਘਰ ਵਿੱਚ ਬੋਝ ਸਮਝਿਆ ਜਾਂਦਾ ਸੀ। ਇੱਥੋਂ ਤੱਕ ਕਿ ਤੇਰੀ ਭਰਜਾਈ ਤੋਂ ਲੈ ਕੇ ਤੇਰੇ ਭਰਾ ਤੇ ਭਤੀਜੇ-ਭਤੀਜੀਆਂ ਤੱਕ ਨੇ ਉਸ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀ। ਰਾਜਦੀਪ ਦਾ ਇਹ ਗੱਲਾਂ ਸੁਣ ਕੇ ਕਲੇਜਾ ਪਾਟ ਰਿਹਾ ਸੀ। ਪਰ ਅੱਜ ਉਸ ਨੇ ਮਨ ਦੀ ਭੜਾਸ ਕੱਢਣ ਦਾ ਸੋਚ ਲਿਆ। ਅੱਜ ਉਸ ਨੇ ਸੋਚਿਆ ਕਿ ਅੱਜ ਮੈਂ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਰਵਾਂਗੀ, ਚਾਹੇ ਮਾਂ ਦੇ ਨਾਲ-ਨਾਲ ਉਸ ਦੇ ਪੇਕੇ ਹੀ ਕਿਉਂ ਨਾ ਖ਼ਤਮ ਹੋ ਜਾਣ, ਭਾਵੇਂ ਉਸ ਨੂੰ ਆਪਣੇ ਭੈਣ-ਭਰਾ ਦੇ ਰਿਸ਼ਤੇ ਨੂੰ ਹੀ ਖ਼ਤਮ ਕਰਨਾ ਪਵੇ। ਉਹ ਅੱਖਾਂ ਪੂੰਝ ਕੇ ਸਿੱਧਾ ਆਪਣੇ ਭਰਾ-ਭਰਜਾਈ ਦੇ ਕਮਰੇ 'ਚ ਚਲੀ ਗਈ, ਜਿੱਥੇ ਉਹ ਹੱਸ-ਹੱਸ ਗੱਲਾਂ ਕਰ ਰਹੇ ਸੀ। ਅਚਾਨਕ ਰਾਜਦੀਪ ਨੂੰ ਦੇਖ ਕੇ ਸਾਰੇ ਇੱਕਦਮ ਚੁੱਪ ਹੋ ਗਏ। ਕੀ ਹੋਇਆ ਰਾਜਦੀਪ?
ਗੁਰਜੋਤ ਨੇ ਕਿਹਾ। ਰਾਜਦੀਪ ਕਹਿੰਦੀ ਕਿ ਵੀਰ ਜੀ, ਤੁਸੀਂ ਮੰਮੀ ਨਾਲ ਗੱਲ ਕਿਉਂ ਨਹੀਂ ਕਰਦੇ ਸੀ? ਤੇਰਾ ਕੀ ਮਤਲਬ ਆ? ਵੀਰ ਜੀ, ਮਤਲਬ ਸਵਾਲ ਦੇ ਬਦਲੇ ਅੱਜ ਮੈਂ ਸਵਾਲ ਨਹੀਂ ਜਵਾਬ ਜਾਣਨਾ ਚਾਹੁੰਦੀ ਆਂ। ਤਾਂ ਗੁਰਜੋਤ ਨੇ ਮੁਸਕਰਾਉਂਦੇ ਹੋਏ ਕਿਹਾ, ਨਹੀਂ ਰਾਜਦੀਪ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਮਹੀਨਾ ਕੁ ਹੋ ਗਿਆ ਸੀ ਮੰਮੀ ਦੀ ਕੋਈ ਵੀ ਗੱਲ ਸਮਝਣਾ ਨਹੀਂ ਚਾਹੁੰਦੀ ਸੀ। ਸਾਡੇ ਬੋਲਣ ਨਾਲ ਉਸਨੂੰ ਜ਼ਿਆਦਾ ਬੁਰਾ ਲੱਗਦਾ ਸੀ। ਮੈਂ ਸੋਚਿਆ ਕਿ ਨਾ ਕੋਈ ਗੱਲ ਹੋਵੇਗੀ ਤੇ ਨਾ ਹੀ ਉਸਨੂੰ ਬੁਰਾ ਲੱਗੇਗਾ, ਇਸ ਲਈ ਗੱਲ ਕਰਨੀ ਬੰਦ ਕੀਤੀ ਸੀ। ਇੰਨਾ ਸੁਣ ਕੇ ਰਾਜਦੀਪ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਸ ਦਾ ਦਿਲ ਤਾਂ ਕਰ ਰਿਹਾ ਸੀ ਕਿ ਇੱਕ ਜ਼ੋਰ ਨਾਲ ਥੱਪੜ ਆਪਣੇ ਭਰਾ ਦੇ ਮੂੰਹ ਤੇ ਮਾਰੇ, ਪਰ ਉਸਨੇ ਆਪਣੇ ਆਪ ਤੇ ਕੰਟਰੋਲ ਕੀਤਾ ਤੇ ਕਿਹਾ ਕਿ ਅੱਛਾ, ਇਸ ਤਰ੍ਹਾਂ ਤਾਂ ਫਿਰ ਤੈਨੂੰ ਤੇ ਭਾਬੀ ਨੂੰ ਵੀ ਆਪਸ ਵਿੱਚ ਗੱਲ ਕਰਨੀ ਬੰਦ ਕਰਨੀ ਪਵੇਗੀ। ਇੱਥੋਂ ਤੱਕ ਕਿ ਬੱਚਿਆਂ ਦੀ ਗੱਲ ਵੀ ਬੁਰੀ ਲੱਗ ਜਾਂਦੀ ਆ ਤਾਂ ਤੁਸੀਂ ਇੱਕ ਦੂਜੇ ਨਾਲ ਗੱਲ ਕਰਨੀ ਬੰਦ ਕਰ ਦਿਓਗੇ, ਜਾਂ ਫਿਰ ਇਹ ਨਿਯਮ ਸਿਰਫ ਮੇਰੀ ਮਾਂ ਲਈ ਬਣਾਇਆ ਸੀ? ਕਿਉਂ, ਮੈਂ ਸਹੀ ਕਹਿ ਰਹੀ ਆਂ ਨਾ? ਤੈਨੂੰ ਤੇ ਭਾਬੀ ਨੂੰ ਵੀ ਗੱਲ ਕਰਨੀ ਬੰਦ ਕਰਨੀ ਪਵੇਗੀ, ਕਿਉਂਕਿ ਤੁਹਾਡੀ ਵੀ ਤਾਂ ਆਪਸ ਵਿੱਚ ਬਹਿਸ ਹੋ ਜਾਂਦੀ ਆ। ਵੀਰ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਅੱਜ ਤੱਕ ਮੈਂ ਤੁਹਾਡੇ ਨਾਲ ਰਿਸ਼ਤੇ ਦਾ ਲਿਹਾਜ਼ ਕਰਦੀ ਆ ਰਹੀ ਸੀ, ਪਰ ਹੁਣ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੀ। ਇੱਕ ਘਰ ਵਿੱਚ ਰਹਿ ਕੇ ਕਿਸੇ ਨਾਲ ਗੱਲ ਨਾ ਕਰਨਾ, ਮੇਰੀ ਮਾਂ ਲਈ ਇਹ ਸਜ਼ਾ ਕਿੰਨੀ ਵੱਡੀ ਰਹੀ ਹੋਵੇਗੀ। ਮੇਰੀ ਮਾਂ ਲਈ ਇਹ ਚੁੱਪ ਬੜਾ ਵੱਡਾ ਦੁੱਖ ਸੀ, ਜਿਸ ਕਰਕੇ ਉਸਨੇ ਸਾਰੀਆਂ ਗੱਲਾਂ ਅੰਦਰੋਂ ਅੰਦਰੀ ਦਬਾਈ ਰੱਖੀਆਂ ਤੇ ਉਸਦਾ ਦਿਲ ਧੜਕਣਾ ਬੰਦ ਹੋ ਗਿਆ, ਉਸਨੂੰ ਹਾਰਟ ਅਟੈਕ ਆ ਗਿਆ। ਫਿਰ ਰਾਜਵੰਤ ਬੋਲੀ ਤੇ ਕਹਿੰਦੀ, ਦੇਖ ਰਾਜਦੀਪ, ਅਸੀਂ ਚੁੱਪ ਕਰਕੇ ਤੇਰੀਆਂ ਸਾਰੀਆਂ ਗੱਲਾਂ ਸੁਣ ਰਹੇ ਆਂ। ਇਸ ਦਾ ਮਤਲਬ ਇਹ ਨਹੀਂ ਕਿ ਤੂੰ ਕੁਝ ਵੀ ਬੋਲੀ ਜਾਵੇਂ। ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ। ਤੂੰ ਹੀ ਸਾਰਾ ਦਿਨ ਉਸਦੇ ਕੋਲ ਆਪਣੇ ਸਹੁਰਿਆਂ ਦਾ ਦੁੱਖ ਰੋਂਦੀ ਰਹਿੰਦੀ ਸੀ, ਸਾਡੇ ਖਿਲਾਫ ਮੰਮੀ ਨੂੰ ਭੜਕਾਉਂਦੀ ਰਹਿੰਦੀ ਸੀ, ਜਿਸ ਕਰਕੇ ਉਸਨੂੰ ਸਾਡੀ ਹਰ ਸਹੀ ਗੱਲ ਵੀ ਗਲਤ ਲੱਗਦੀ ਸੀ। ਰਾਜਦੀਪ ਆਪਣੀ ਭਾਬੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਪਰ ਵੱਡੀ ਹੋਣ ਕਰਕੇ ਉਸਦਾ ਲਿਹਾਜ਼ ਕਰਦੀ ਸੀ। ਰਾਜਦੀਪ ਕਹਿੰਦੀ, ਭਾਬੀ, ਇਹ ਤਾਂ ਗੱਲ ਮੈਂ ਜਾਣਦੀ ਸੀ ਕਿ ਤੇਰੀ ਸੋਚ ਕਿੰਨੀ ਘਟੀਆ, ਤੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਕਿਸੇ ਨੂੰ ਵੀ ਗਲਤ ਸਾਬਤ ਕਰ ਸਕਦੀ ਹੋ, ਪਰ ਤੇਰੀ ਇੰਨੀ ਗੰਦੀ ਸੋਚ ਹੋ ਜਾਵੇਗੀ ਇਹ ਮੈਨੂੰ ਅੱਜ ਪਤਾ ਲੱਗਿਆ। ਮੈਨੂੰ ਮੰਮੀ ਤੋਂ ਆਜ਼ਾਦ ਹੋਣਾ ਚਾਹੀਦਾ ਸੀ, ਤੇਰੀ ਮਨੋਕਾਮਨਾ ਪੂਰੀ ਹੋ ਗਈ। ਅੱਜ ਮੇਰੀ ਮਾਂ ਚਲੀ ਗਈ, ਮੇਰੀ ਮਾਂ ਨੂੰ ਕਿੰਨੀ ਤਕਲੀਫ ਦਿੱਤੀ ਤੁਸੀਂ। ਅੱਜ ਰਾਜਦੀਪ ਦਾ ਮਨ ਸਾਰਿਆਂ ਤੋਂ ਖੱਟਾ ਹੋ ਗਿਆ ਤੇ ਉਸਨੇ ਬਸ ਇੰਨਾ ਹੀ ਕਿਹਾ ਕਿ ਮੇਰੀ ਮਾਂ ਨੇ ਸਾਰੀ ਜ਼ਿੰਦਗੀ ਦੁੱਖਾਂ ਤਕਲੀਫਾਂ ਵਿੱਚ ਕੱਟੀ ਤੇ ਕਦੇ ਹੌਸਲਾ ਨਹੀਂ ਹਾਰਿਆ ਸੀ ਤੇ ਉਸ ਟਾਈਮ ਉਸਨੇ ਹੱਸ ਕੇ ਲੰਘਾਇਆ, ਪਰ ਅੱਜ ਜਦੋਂ ਉਸਦੇ ਸੁੱਖ ਲੈਣ ਦੇ ਦਿਨ ਆਏ ਸੀ ਤਾਂ ਤੁਸੀਂ ਉਸਨੂੰ ਬਹੁਤ ਤਕਲੀਫ ਦਿੱਤੀ। ਫਿਰ ਗੁੱਸੇ ਨਾਲ ਰਾਜਦੀਪ ਨੇ ਕਿਹਾ ਕਿ ਮੈਂ ਅੱਜ ਇਸ ਘਰ ਤੋਂ ਜਾ ਰਹੀ ਹਾਂ, ਇਸ ਤੋਂ ਬਾਅਦ ਮੇਰਾ ਤੁਹਾਡੇ ਨਾਲ ਰਿਸ਼ਤਾ ਖਤਮ।
ਪਰ ਆਖਰੀ ਗੱਲ ਇਹ ਵੀ ਆ ਭਾਬੀ ਕਿ ਮੇਰੇ ਨਾਲ ਮੰਮੀ ਦੀ ਫੋਨ ਤੇ ਗੱਲ ਕਰਨ ਤੋਂ ਤੈਨੂੰ ਇੰਨੀ ਤਕਲੀਫ਼ ਹੁੰਦੀ ਸੀ ਤਾਂ ਤੂੰ ਆਪਣੀ ਮਾਂ ਨਾਲ ਸਾਰਾ ਦਿਨ ਕਿਉਂ ਖੂਨ ਫੋਨ ਤੇ ਗੱਲਾਂ ਕਰਦੀ ਰਹਿੰਦੀ? ਤੂੰ ਵੀ ਆਪਣੀ ਮਾਂ ਨਾਲ ਗੱਲ ਕਰਨਾ ਛੱਡ ਦੇ, ਕਿਤੇ ਇਹ ਨਾ ਹੋਵੇ ਕਿ ਸਹੁਰਿਆਂ ਦੀ ਤਰ੍ਹਾਂ ਤੂੰ ਆਪਣੇ ਪੇਕਿਆਂ ਤੇ ਦੋਵੇਂ ਭਰਾਵਾਂ ਦਾ ਰਿਸ਼ਤਾ ਖਤਮ ਕਰ ਬੈਠੇਂ। ਅੱਜ ਤੁਸੀਂ ਦੋਨੋਂ ਮੇਰੀ ਇੱਕ ਗੱਲ ਯਾਦ ਰੱਖਣਾ, ਮੇਰੀ ਮਾਂ ਨੂੰ ਤੁਸੀਂ ਦੋਨਾਂ ਨੇ ਮਿਲ ਕੇ ਜਿੰਨੀ ਤਕਲੀਫ਼ ਦਿੱਤੀ ਆ, ਤੁਹਾਨੂੰ ਦੋਹਾਂ ਨੂੰ ਵੀ ਓਨੀ ਤਕਲੀਫ਼ ਝੱਲਣੀ ਪਵੇਗੀ, ਕਿਉਂਕਿ ਤੁਹਾਡੇ ਵੀ ਅੱਗੇ ਇੱਕ ਪੁੱਤ ਤੇ ਇੱਕ ਧੀ ਆ। ਇਸ ਲਈ ਅੱਜ ਤੋਂ ਬਾਅਦ ਤੁਸੀਂ ਆਪਣੇ ਬਾਰੇ ਸੋਚਣਾ ਸ਼ੁਰੂ ਕਰ ਦਿਓ। ਕੱਲ੍ਹ ਨੂੰ ਜਦੋਂ ਤੁਹਾਡੀ ਨੂੰਹ ਤੁਹਾਡੀ ਧੀ ਨਾਲ ਗੱਲਾਂ ਨਾ ਕਰਨ ਦੇਵੇਗੀ ਤਾਂ ਤੁਹਾਨੂੰ ਮੇਰੀ ਮਾਂ ਦੀ ਤਕਲੀਫ਼ ਦਾ ਅਹਿਸਾਸ ਹੋਵੇਗਾ। ਯਾਦ ਰੱਖਣਾ ਮੇਰੀ ਗੱਲ ਤੇ ਭਾਬੀ, ਅੱਜ ਤੋਂ ਬਾਅਦ ਮੇਰੀ ਮਾਂ ਦਾ ਫੋਨ ਕਦੇ ਨਹੀਂ ਵੱਜੇਗਾ। ਵੀਰ ਜੀ, ਅੱਜ ਤੋਂ ਬਾਅਦ ਮੈਂ ਫੋਨ ਕਦੇ ਨਹੀਂ ਕਰਾਂਗੀ। ਅੱਜ ਮਾਂ ਦੇ ਨਾਲ ਤੇਰੀ ਭੈਣ ਵੀ ਮਰ ਗਈ। ਅੱਜ ਤੋਂ ਬਾਅਦ ਤੇਰੇ ਕੋਲ ਆਪਣਾ ਕਹਿਣ ਲਈ ਇੱਕ ਵੀ ਰਿਸ਼ਤਾ ਨਹੀਂ, ਸਾਰੇ ਰਿਸ਼ਤੇ ਮਾਂ ਦੇ ਨਾਲ ਹੀ ਖਤਮ ਹੋ ਗਏ। ਕਹਿ ਕੇ ਰਾਜਦੀਪ ਵਾਪਸ ਆਪਣੇ ਸਹੁਰੇ ਆ ਗਈ ਤੇ ਉਸ ਤੋਂ ਬਾਅਦ ਕਦੇ ਵੀ ਆਪਣੇ ਪੇਕੇ ਨਹੀਂ ਗਈ ਤੇ ਨਾ ਹੀ ਕਦੇ ਕੋਈ ਫੋਨ ਕੀਤਾ। ਪਰ ਅੱਜ ਇੰਨੇ ਸਾਲਾਂ ਬਾਅਦ ਜਦੋਂ ਆਪਣੇ ਭਰਾ ਭਰਜਾਈ ਨੂੰ ਆਪਣੇ ਘਰੇ ਆਇਆ ਦੇਖਿਆ ਤਾਂ ਸਾਲਾਂ ਪੁਰਾਣੀਆਂ ਗੱਲਾਂ ਅੱਖਾਂ ਅੱਗੇ ਘੁੰਮਣ ਲੱਗੀਆਂ। ਰਾਜਦੀਪ ਦੀ ਕੁੜੀ ਨੇ ਹੀ ਚਾਹ ਪਾਣੀ ਪਿਆਇਆ, ਪਰ ਰਾਜਦੀਪ ਕੁਝ ਨਾ ਬੋਲੀ। ਰਾਜਦੀਪ ਦੀਆਂ ਅੱਖਾਂ ਤਾਂ ਦੋਨਾਂ ਨੂੰ ਦੇਖ ਕੇ ਜਿਵੇਂ ਪੱਥਰ ਬਣ ਗਈਆਂ ਸੀ। ਰਾਜਦੀਪ ਦੀ ਨੂੰਹ ਨੇ ਆ ਕੇ ਮਾਮਾ ਮਾਮੀ ਜੀ ਦੇ ਪੈਰੀਂ ਹੱਥ ਲਾਏ। ਭੈਣ ਦਾ ਹੱਸਦਾ ਵਸਦਾ ਪਰਿਵਾਰ ਦੇਖ ਕੇ ਰਾਜਦੀਪ ਦੇ ਭਰਾ ਭਰਜਾਈ ਇੱਕ ਦੂਜੇ ਵੱਲ ਦੇਖਦੇ ਰਹਿ ਗਏ। ਰਾਜਦੀਪ ਦੀ ਭਰਜਾਈ ਨੇ ਰਾਜਦੀਪ ਨੂੰ ਕਿਹਾ ਕਿ ਅਸੀਂ ਆਪਣੀ ਗਲਤੀ ਦੀ ਮਾਫ਼ੀ ਮੰਗਣ ਆਏ ਆਂ। ਜਦੋਂ ਸਾਡੇ ਨਾਲ ਇਹ ਸਭ ਹੋਇਆ, ਸਾਨੂੰ ਫਿਰ ਪਤਾ ਲੱਗਿਆ ਕਿ ਅਸੀਂ ਕਿੰਨੀ ਵੱਡੀ ਗਲਤੀ ਕੀਤੀ ਸੀ। ਅੱਜ ਸਾਡੇ ਦੋਨੋਂ ਬੱਚੇ ਸਾਡੇ ਨਾਲ ਗੱਲ ਨਹੀਂ ਕਰਦੇ, ਦੋਨਾਂ ਨੂੰ ਬਸ ਸਾਡੇ ਘਰ ਜ਼ਮੀਨ ਜਾਇਦਾਦ ਦਾ ਲਾਲਚ ਆ, ਪਰ ਉਹਨਾਂ ਨੂੰ ਸਾਡੇ ਨਾਲ ਕੋਈ ਮਤਲਬ ਨਹੀਂ। ਅਸੀਂ ਜਿਉਂਦੇ ਹਾਂ ਜਾਂ ਮਰ ਗਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਚਾਹੁੰਦੇ ਹਨ ਕਿ ਅਸੀਂ ਸਾਡਾ ਘਰ-ਬਾਰ ਉਹਨਾਂ ਦੇ ਨਾਮ ਕਰਕੇ ਕਿਸੇ ਗੁਰਦੁਆਰੇ ਚਲੇ ਜਾਈਏ। ਨੂੰਹ ਤਾਂ ਨੂੰਹ, ਧੀ ਵੀ ਬੇਗਾਨਿਆਂ ਵਰਗਾ ਵਿਵਹਾਰ ਕਰਦੀ ਆ। ਕੋਈ ਸਾਡੇ ਨਾਲ ਮਤਲਬ ਨਹੀਂ ਰੱਖਦਾ। ਜਿਨ੍ਹਾਂ ਬੱਚਿਆਂ ਨੂੰ ਅਸੀਂ ਇੰਨੇ ਲਾਡ ਪਿਆਰ ਨਾਲ ਪਾਲਿਆ, ਉਹਨਾਂ ਲਈ ਸਾਡੇ ਪਿਆਰ ਦਾ ਕੋਈ ਮੁੱਲ ਨਹੀਂ। ਰੋਂਦੀ ਰੋਂਦੀ ਰਾਜਵੰਤ ਆਪਣਾ ਦੁੱਖ ਬਿਆਨ ਕਰ ਰਹੀ ਸੀ ਤਾਂ ਗੁਰਜੋਤ ਨੇ ਕਿਹਾ, ਰਾਜਦੀਪ, ਜੇ ਤੂੰ ਸਾਨੂੰ ਮਾਫ਼ ਕਰ ਦੇਵੇਂਗੀ ਤਾਂ ਸਾਨੂੰ ਇੰਝ ਲੱਗੇਗਾ ਜਿਵੇਂ ਮਾਂ ਨੇ ਮਾਫ਼ ਕਰ ਦਿੱਤਾ। ਹੁਣ ਮਾਂ ਤਾਂ ਹੈ ਨਹੀਂ, ਇਸ ਲਈ ਹੁਣ ਤੇਰੇ ਤੋਂ ਹੱਥ ਜੋੜ ਕੇ ਤੇਰੇ ਪੈਰਾਂ ਨੂੰ ਹੱਥ ਲਾ ਕੇ ਮਾਫ਼ੀ ਮੰਗਦੇ ਆਂ, ਸਾਨੂੰ ਮਾਫ਼ ਕਰ ਦੇ। ਰਾਜਦੀਪ ਕਹਿੰਦੀ, ਮਾਫ਼ ਤਾਂ ਮੈਨੂੰ ਤੁਸੀਂ ਕਰ ਦਿਓ ਵੀਰ ਜੀ, ਜਿਸ ਦੇ ਨਾਲ ਤੁਸੀਂ ਇਹ ਗੁਨਾਹ ਕੀਤਾ, ਮਾਫ਼ ਕਰਨ ਦਾ ਹੱਕ ਵੀ ਸਿਰਫ ਉਸ ਨੂੰ ਹੀ ਹੈ, ਪਰ ਮੈਨੂੰ ਮਾਫ਼ ਕਰੋ, ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੀ। ਰਾਜਦੀਪ ਸੋਚਣ ਲੱਗੀ ਕਿ ਲੋਕ ਸਹੀ ਕਹਿੰਦੇ ਹਨ ਕਿ ਆਪਣੇ ਕਰਮਾਂ ਦੀ ਸਜ਼ਾ ਦੇਰ ਨਾਲ ਹੀ ਸਹੀ ਪਰ ਮਿਲਦੀ ਜ਼ਰੂਰ ਆ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।